ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਤੁਸੀਂ ਵੇਖ ਰਹੇ ਹੋ, ਮੈਂ ਸੋਨੀਆ। ਸੋ ਇਸ ਵਾਰ ਅਸੀਂ ਗੱਲ ਕਰਾਂਗੇ ਟੀਵੀ ਇੰਡਸਟਰੀ ਦੇ most controversial reality show Bigboss 19 ਦੀ, ਜੋ ਕਿ ਬਹੁਤ ਜਲਦ ਇਸ ਦਾ ਵਿਨਰ ਜੋ ਆ ਸਭ ਨੂੰ ਮਿਲਣ ਵਾਲਾ ਹੈ, ਕਿਉਂਕਿ ਜੋ ਇਸ ਦਾ ਫਿਨਾਲੇ ਆ ਬਹੁਤ ਜਲਦ ਇਸੇ ਹਫਤੇ ਹੋਣ ਵਾਲਾ ਹੈ। ਸੋ ਦੱਸ ਦਈਏ ਕਿ ਪਿਛਲੇ ਹਫਤੇ ਹੀ ਇਸ ਸ਼ੋਅ ਦੇ ਵਿੱਚੋਂ ਅਸ਼ਨੂਰ ਕੌਰ ਤੇ ਨਾਲ ਦੀ ਨਾਲ ਸ਼ਹਿਬਾਜ਼ ਬਦੇਸ਼ਾ ਬਾਹਰ ਹੋਏ ਸੀਗੇ, ਤੇ ਜਦੋਂ ਸ਼ਹਿਬਾਜ਼ ਬਦੇਸ਼ਾ ਬਾਹਰ ਆਉਂਦੇ ਆ ਤੇ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਜਿੱਥੇ ਸ਼ਹਿਬਾਜ਼ ਬਦੇਸ਼ਾ ਦੇ ਵੱਲੋਂ ਆਪਣਾ ਐਕਸਪੀਰੀਅੰਸ ਜੋ ਆ ਬਿਗ ਬੋਸ ਘਰ ਦਾ ਦੱਸਿਆ ਜਾਂਦਾ ਹੈ। ਤੇ ਉੱਥੇ ਦੱਸ ਦਈਏ ਕਿ ਜਦੋਂ ਸ਼ਹਿਬਾਜ਼ ਦੇ ਫੈਮਿਲੀ ਵਾਰ ਦੇ ਵਿੱਚ ਉਹਨਾਂ ਦੇ ਫਾਦਰ ਸਾਹਿਬ ਆਏ ਸੀਗੇ ਤਾਂ ਡਿਸਪਾਇੰਟਮੈਂਟ ਵੀ ਹੋਈ ਸੀਗੀ ਉਹਨਾਂ ਨੂੰ ਕਾਫੀ ਜ਼ਿਆਦਾ, ਤੇ ਉੱਥੇ ਦੱਸ ਦਈਏ ਕਿ ਸ਼ਹਿਨਾਜ਼ ਦੇ ਆਉਣ ਦੀ ਸ਼ਹਿਬਾਜ਼ ਉਡੀਕ ਵੀ ਕਰ ਰਹੇ ਸੀਗੇ। ਪਰ ਦੱਸ ਦਈਏ ਕਿ ਸ਼ਹਿਬਾਜ਼ ਦੇ ਫਾਦਰ ਸਾਹਿਬ ਵੀ ਬਹੁਤ ਜ਼ਿਆਦਾ ਇਸ ਸ਼ੋਅ ਦੇ ਵਿੱਚ ਟਰੋਲ ਹੋਏ ਸੀਗੇ, ਜਿੱਥੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਠਰਕੀ ਤੱਕ ਕਹਿ ਦਿੱਤਾ ਗਿਆ ਸੀਗਾ। ਤਾਂ ਇਸੇ ਦੌਰਾਨ ਹੁਣ ਸ਼ਹਿਬਾਜ਼ ਦਾ ਇਹਨਾਂ ਗੱਲਾਂ ਦੇ ਉੱਤੇ ਰਿਐਕਸ਼ਨ ਆਇਆ। ਤਾਂ ਦੱਸ ਦਈਏ ਕਿ ਸਭ ਤੋਂ ਪਹਿਲਾਂ ਸ਼ਹਿਬਾਜ਼ ਨੇ ਆਪਣੇ ਘਰ ਦੇ ਐਕਸਪੀਰੀਅੰਸ ਨੂੰ ਸਾਂਝਾ ਕੀਤਾ। ਉਹਨਾਂ ਨੇ ਕਿਹਾ ਕਿ ਜਿੰਨਾ ਵੀ ਟਾਈਮ ਉਹ ਬਿਗ ਬੋਸ ਦੇ ਘਰ ਦੇ ਵਿੱਚ ਰਹੇ ਆ ਤੇ ਉਹਨਾਂ ਦਾ ਸਮਾਂ ਜੋ ਸੀਗਾ ਕਾਫੀ ਜ਼ਿਆਦਾ ਸ਼ਾਨਦਾਰ ਰਿਹਾ, ਤੇ ਸ਼ੋਅ 'ਚੋਂ ਬਾਹਰ ਆਉਣ ਦਾ ਉਹਨਾਂ ਨੂੰ ਕੋਈ ਵੀ ਰਿਗਰੈਟ ਨਹੀਂ ਹੈ, ਕਿਉਂਕਿ ਇਸ ਅਨੁਭਵ ਦੇ ਲਈ ਉਹ ਬਹੁਤ ਜ਼ਿਆਦਾ ਬਿਗ ਬੋਸ ਦੇ ਧੰਨਵਾਦੀ ਨੇ। ਸ਼ਹਿਬਾਜ਼ ਨੇ ਖੁਲਾਸਾ ਕੀਤਾ ਕਿ ਉਹ ਇਸ ਗੱਲ ਤੋਂ ਨਾਖੁਸ਼ ਸਨ ਕਿ ਫੈਮਿਲੀ ਵੀਕ ਦੇ ਵਿੱਚ ਉਹਨਾਂ ਦੀ ਭੈਣ ਸ਼ਹਿਨਾਜ਼ ਗਿੱਲ ਦੀ ਬਜਾਏ ਉਹਨਾਂ ਦੇ ਪਿਤਾ ਘਰ ਦੇ ਵਿੱਚ ਆਏ। ਸ਼ਹਿਬਾਜ਼ ਨੇ ਕਿਹਾ ਕਿ ਮੈਂ ਚਾਹੁੰਦਾ ਸੀ ਸ਼ਹਿਨਾਜ਼ ਆ ਕੇ ਮੈਨੂੰ ਗੇਮ ਗਾਈਡ ਕਰੇ, ਮੈਂ ਸ਼ਹਿਨਾਜ਼ ਨੂੰ ਬਹੁਤ ਪਿਆਰ ਕਰਦਾ ਹਾਂ। ਉਹਨਾਂ ਨੇ ਮਹਿਸੂਸ ਕੀਤਾ ਕਿ ਉਹਨਾਂ ਦੇ ਪਿਤਾ ਦੇ ਆਉਣ ਨਾਲ ਉਹਨਾਂ ਦੀ ਗੇਮ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਸਕਦੀ ਸੀ। ਸ਼ਹਿਬਾਜ਼ ਨੇ ਦੱਸਿਆ ਕਿ ਉਹਨਾਂ ਨੂੰ ਡਰ ਸੀ ਕਿਉਂਕਿ ਉਹਨਾਂ ਦੇ ਪਿਤਾ ਅੰਦਰ ਚੱਲ ਰਹੀਆਂ ਗਤੀਵਿਧੀਆਂ ਬਾਰੇ ਜ਼ਿਆਦਾ ਨਹੀਂ ਜਾਣਦੇ ਸਨ ਅਤੇ ਉਹ ਅਣਜਾਣੇ ਵਿੱਚ ਕੁਝ ਅਜਿਹਾ ਕਹਿ ਸਕਦੇ ਸਨ ਜਿਸ ਦੇ ਨਾਲ ਸ਼ਹਿਬਾਜ਼ ਕਹਿੰਦੇ ਨੇ ਕਿ ਉਹਨਾਂ ਦੀ ਗੇਮ ਕਮਜ਼ੋਰ ਹੋ ਜਾਂਦੀ। ਉਹਨਾਂ ਨੇ ਅੱਗੇ ਕਿਹਾ, ਮੈਂ ਸੱਚਮੁੱਚ ਚਾਹੁੰਦਾ ਸੀ ਕਿ ਸ਼ਹਿਨਾਜ਼ ਆਵੇ। ਫੈਮਿਲੀ ਵੀਕ ਦੌਰਾਨ ਸ਼ਹਿਬਾਜ਼ ਦੇ ਪਿਤਾ ਬਿਗ ਬੋਸ 19 ਘਰ ਦੇ ਅੰਦਰ ਆਏ ਸੀਗੇ, ਜਿੱਥੇ ਉਹਨਾਂ ਨੇ ਬਾਕੀ ਕੰਟੈਸਟੈਂਟਸ ਦੇ ਨਾਲ ਮੁਲਾਕਾਤ ਵੀ ਕੀਤੀ, ਗੱਲਾਂ ਬਾਤਾਂ ਵੀ ਕੀਤੀਆਂ ਤੇ ਫੀਮੇਲ ਕੰਟੈਸਟੈਂਟਸ ਦੇ ਨਾਲ ਮਸਤੀ ਕਰਦਿਆਂ ਵੀ ਦੇਖਿਆ ਗਿਆ। ਇਸੇ ਕਰਕੇ ਉਹ ਸੋਸ਼ਲ ਮੀਡੀਆ ਉੱਤੇ ਉਹਨਾਂ ਨੂੰ ਭਾਰੀ ਟਰੋਲਿੰਗ ਦਾ ਸਾਹਮਣਾ ਵੀ ਕਰਨਾ ਪਿਆ ਸੀਗਾ। ਇਸ ਉੱਤੇ ਰਿਐਕਸ਼ਨ ਦਿੰਦਿਆਂ ਹੋਇਆ ਸ਼ਹਿਬਾਜ਼ ਨੇ ਕਿਹਾ, ਸਿਰਫ ਉਹੀ ਨਹੀਂ ਸਨ, ਦੂਜੇ ਪਾਸੇ ਵੀ ਇਸੇ ਤਰ੍ਹਾਂ ਦਾ ਰਿਸਪੌਂਸ ਆ ਰਿਹਾ ਸੀ, ਤਾਂ ਸਿਰਫ ਉਹਨਾਂ ਨੂੰ ਦੋਸ਼ ਕਿਉਂ ਦੇਣਾ? ਉਹਨਾਂ ਨੇ ਕਿਹਾ ਕਿ ਜੇਕਰ ਉਹ ਟਰੋਲ ਹੋ ਰਹੇ ਹਨ ਤਾਂ ਲੋਕਾਂ ਨੂੰ ਟਰੋਲ ਕਰਨ ਦਿਓ। ਸ਼ਹਿਬਾਜ਼ ਨੇ ਬਹੁਤ ਹੀ ਕੌਨਫੀਡੈਂਸ ਨਾਲ ਕਿਹਾ ਕਿ ਲੋਕ ਜੋ ਕਹਿਣਾ ਚਾਹੁੰਦੇ ਹਨ ਉਹ ਕਹਿਣਗੇ, ਇਸ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਤਾਂ ਦੱਸ ਦਈਏ ਕਿ ਹੁਣ ਬਿਗ ਬੋਸ 19 ਦਾ ਬਹੁਤ ਜਲਦ ਫਿਨਾਲੇ ਜੋ ਆ ਹੋਣ ਵਾਲਾ ਹੈ, ਜਿਸ ਦੇ ਵਿੱਚ ਜ਼ਿਆਦਾਤਰ ਲੋਕ ਉਮੀਦ ਕਰ ਰਹੇ ਹੈ ਕਿ ਇਸ ਵਾਰ ਜੀਕੇ ਔਰ ਅਮਾਲ ਮਲਿਕ ਜੋ ਆ ਟੌਪ 2 ਦੇ ਵਿੱਚ ਆ ਸਕਦੇ ਹੈ, ਤੇ ਕਈਆਂ ਨੂੰ ਪ੍ਰਨੀਤ ਵੀ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ, ਤੇ ਉੱਥੇ ਤਾਨੀਆ ਦੀ ਗੇਮ ਨੂੰ ਹਰ ਕਿਸੇ ਨੇ ਪਸੰਦ ਕੀਤਾ, ਕਿਉਂਕਿ ਤਾਨੀਆ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਰ ਕਿਸੇ ਨੂੰ ਐਂਟਰਟੇਨ ਕੀਤਾ ਗਿਆ। ਤੇ ਫਰਹਾਨਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਫਰਹਾਨਾ ਇਸ ਸ਼ੋਅ ਦੇ ਵਿੱਚ ਜ਼ਿਆਦਾਤਰ ਅਗਰੈਸਿਵ ਹੀ ਨਜ਼ਰ ਆਈ ਹੈ। ਤੇ ਪਰ ਤੁਹਾਨੂੰ Bigboss 19 ਦਾ ਇਸ ਸੀਜ਼ਨ ਦਾ ਕਿਹੜਾ ਕੰਟੈਸਟੈਂਟ ਸਭ ਤੋਂ ਵੱਧ ਵਧੀਆ ਲੱਗ ਰਿਹਾ ਹੈ ਔਰ ਕਿਹੜੇ ਕੰਟੈਸਟੈਂਟ ਦੇ ਜਿੱਤਣ ਦੀ ਉਮੀਦ ਤੁਸੀਂ ਵੀ ਕਰ ਰਹੇ ਹੋ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੇ ਦੇ ਇਜਾਜ਼ਤ ਹੈ, ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।